ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਆਪਣੇ ਚੈਨਲ ਦੇ ਉੱਪਰ ਨਿਊ ਆਏ ਨੇਗੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਸਾਰਿਆਂ ਦੀ ਮੋਸਟ ਡਿਮਾਂਡਡ ਵੀਡੀਓ ਆ ਰਹੀ ਹੈ ਜੀ ਫੁਲਕਾਰੀ ਟਾਂਕੇ ਦੇ ਨਾਲ। ਇਹਦੇ ਲਈ ਜਿਹੜਾ ਸਭ ਤੋਂ ਪਹਿਲਾਂ ਆਪਾਂ ਡਰਾ ਕਰਨਾ ਆ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ, ਸਾਰਾ ਇੱਦਾਂ ਪੈਟਰਨ ਹੈ ਜਿਹੜਾ ਉੱਪਰ ਡਰਾ ਕਰਨਾ ਗਾ। ਇਹਦੇ ਲਈ ਮੈਂ ਥ੍ਰੈਡ ਜਿਹੜਾ ਉਹ ਐਂਕਰ ਦਾ ਹੀ ਯੂਜ਼ ਕਰ ਰਹੀ ਹੈਗੀ, because ਮੇਰੇ ਕੋਲੇ ਪੱਟ ਦਾ ਥ੍ਰੈਡ ਜਿਹੜਾ ਸਿਲਕ ਥ੍ਰੈਡ ਹੁੰਦਾ ਹੈ ਫੁਲਕਾਰੀ ਟਾਂਕੇ ਦੇ ਲਈ ਯੂਜ਼ ਕਰਦੇ ਹਾਂ, ਉਹ ਅਵੇਲੇਬਲ ਨਹੀਂ ਸੀਗਾ ਅਤੇ ਮੈਂ ਸਿਰਫ ਇਹਦਾ ਇੱਕ ਟਿਊਟੋਰੀਅਲ ਦਿੱਤਾ ਆ ਤੁਹਾਨੂੰ। ਅਤੇ ਤੁਸੀਂ ਨੇ ਇਹ ਵਾਲਾ ਥ੍ਰੈਡ ਨਹੀਂ ਯੂਜ਼ ਕਰਨਾ, ਤੁਸੀਂ ਨੇ ਜਿਹੜਾ ਪੱਟ ਦੀ ਰੀਲ ਹੁੰਦੀ ਹੈ ਆਪਣੀ, ਉਹ ਵਾਲਾ ਥ੍ਰੈਡ ਯੂਜ਼ ਕਰਨਾ ਗਾ, ਠੀਕ ਹੈ ਜੀ। ਤੁਸੀਂ ਦੇਖ ਰਹੇ ਹੋਗੇ ਕਿ ਕਿੱਦਾਂ ਸੂਈ ਦੇ ਵਿੱਚੋਂ ਛੋਟੇ ਛੋਟੇ ਸਟੈਪ ਨੇ ਜਿਹੜੇ ਆਪਾਂ ਉਹ ਚੱਕਣੇ ਹੈਗੇ। ਜਿੱਥੋਂ ਆਪਣੀ ਇੱਕ ਲਾਈਨ ਹੈਗੀ, ਇੱਕ ਲਾਈਨ ਤੋਂ ਦੂਜੀ ਲਾਈਨ ਦੇ ਵਿੱਚ ਆਪਾਂ ਨੇ ਜਾਣ ਲਈ ਛੋਟੇ ਛੋਟੇ ਸਟੈਪ ਚੱਕਣੇ ਹੈਗੇ। ਇਹ ਹੁੰਦੇ ਨੇ ਜੀ ਸਪੋਰਟ ਦੇ ਲਈ, ਠੀਕ ਹੈ ਜੀ। ਜਦੋਂ ਆਪਾਂ ਸਿੱਧਾ ਸਟੈਪ ਚੱਕਾਂਗੇ ਤਾਂ ਥ੍ਰੈਡ ਨੇਗੇ ਜਿਹੜੇ ਉਹ ਕਈ ਵਾਰੀ ਉੱਪਰ ਨੂੰ ਉੱਠਣ ਲੱਗ ਜਾਂਦੇ ਨੇਗੇ, ਬਟ ਜਦੋਂ ਆਪਾਂ ਇੱਦਾਂ ਸਟੈਪ ਚੱਕਾਂਗੇ, ਨੀਚੋਂ ਵੀ ਫਿਨਿਸ਼ਿੰਗ ਵਧੀਆ ਆਉਂਦੀ ਹੈਗੀ ਇਹਦੇ ਨਾਲ, ਅਤੇ ਜਿਹੜੇ ਉਹ ਮੀਨਜ਼ ਆਪਾਂ ਥ੍ਰੈਡ ਹੁੰਦੇ ਨੇਗੇ ਉਹ ਐਜ਼ it is work ਹੈ ਜਿਹੜਾ ਉਹ ਸਹੀ ਰਹਿੰਦਾ ਗਾ। ਦੇਖ ਰਹੇ ਹੋ ਤੁਸੀਂ, ਆਪਾਂ ਨੇ ਨੀਚੋਂ ਇੱਕ ਇੱਕ ਸਟੈਪ ਚੱਕਣਾ ਆ, ਹੌਲੀ ਹੌਲੀ ਥ੍ਰੈਡ ਚੱਕਣੇ ਆ ਸਾਰੇ, ਅਤੇ ਜਿੱਦਾਂ ਜਿੱਦਾਂ ਆਪਾਂ ਨੇ ਲਾਈਨਜ਼ ਲਗਾਈਆਂ ਹੋਈਆਂ ਨੇ ਉਹਦੇ ਉੱਪਰ ਉੱਪਰ ਨੇ ਜਿਹੜੀਆਂ ਸੂਈ ਦੇ ਨਾਲ ਥ੍ਰੈਡ ਆ ਜਿਹੜਾ ਉਹ ਚੱਕਣਾ। ਇਹ ਸਿੰਗਲ ਥ੍ਰੈਡ ਦੇ ਨਾਲ ਬਣਾ ਰਹੀ ਹਾਂ ਮੈਂ, ਜਿੱਦਾਂ ਐਂਕਰ ਦਾ ਹੁੰਦਾ ਆ। ਜਿਹੜੀ ਪੱਟ ਦੀ ਰੀਲ ਹੋਊਗੀ ਉਹਨੂੰ ਤੁਸੀਂ ਡਬਲ ਕਰਕੇ ਉਹਦੇ ਨਾਲ ਤੁਸੀਂ ਸੰਘਣੇ ਸੰਘਣੇ ਤੋਪੇ ਨੇ ਜਿਹੜੇ ਉਹ ਇੱਦਾਂ ਭਰਨੇ ਨੇਗੇ। ਤੁਹਾਨੂੰ ਮੈਂ ਇਹ ਇੱਕ ਪੈਟਰਨ ਦੱਸ ਰਹੀ ਹੈਗੀ, ਇੱਕ ਪੈਟਰਨ ਮੀਨਜ਼ ਵੀ ਇਹ ਫੁਲਕਾਰੀ ਟਾਂਕੇ ਨੂੰ ਬਣਾਉਣ ਦੇ ਵੀ ਕਾਫੀ ਪੈਟਰਨ ਯੂਜ਼ ਹੁੰਦੇ ਨੇਗੇ, ਉਹਨਾਂ 'ਚੋਂ ਇਹ ਇੱਕ ਵਾਲਾ ਗਾ ਜਿਹੜਾ ਫਸਟ ਟਾਈਮ ਮੈਂ ਤੁਹਾਨੂੰ ਦੱਸ ਰਹੀ ਹੈਗੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਰਿਸਪੌਂਸ ਕਿਵੇਂ ਆਇਆ ਇਹਦਾ, ਜ਼ਰੂਰ ਮੈਨੂੰ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਆਪਾਂ ਦੂਜੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਇਸੇ ਫੁਲਕਾਰੀ ਸਟੈਪ ਦੇ ਉੱਪਰ। ਉਸੇ ਤਰ੍ਹਾਂ ਹੁਣ ਆਪਾਂ ਦੂਸਰੀ ਸਾਈਡ ਤੋਂ ਇਹਨੂੰ ਸਟਾਰਟ ਕਰਨਾ ਗਾ, ਅਤੇ ਵਿੱਚ ਇਹ ਜਿੱਦਾਂ ਆਪਾਂ ਰਨਿੰਗ ਸਟਿਚ ਲੈਣੇ ਹੁੰਦੇ ਹੈਗੇ, ਰਨਿੰਗ ਸਟਿਚ ਦੀ ਤਰ੍ਹਾਂ ਹੀ ਆਪਾਂ ਇਹ ਜਿਹੜਾ ਸਾਰਾ ਕੰਪਲੀਟ ਕਰਨਾ ਆ। ਸੈਂਟਰ ਦੇ ਵਿੱਚੋਂ ਚੱਕਣਾ ਗਾ ਬਿਲਕੁਲ ਹੀ ਥੋੜ੍ਹਾ ਜਿਹਾ ਕੱਪੜਾ, ਅਤੇ ਸਾਈਡ ਦੇ ਵਿੱਚ ਵੀ ਤੁਸੀਂ ਓਨਲੀ ਸਾਈਡਸ 'ਤੇ ਵੀ ਚੱਕ ਸਕਦੇ ਹੋ, ਅਗਰ ਤੁਸੀਂ ਸੈਂਟਰ ਦੇ ਵਿੱਚ ਨਹੀਂ ਚੱਕਣਾ ਇੱਦਾਂ, ਤੁਸੀਂ ਮੀਨਜ਼ ਇਕੱਲਾ ਸਾਈਡ ਤੋਂ ਵੀ ਚੱਕ ਸਕਦੇ ਹੋਗੇ। ਅਗਰ ਤੁਸੀਂ ਸੈਂਟਰ 'ਚੋਂ ਨਹੀਂ ਚੱਕਣਾ ਚਾਹੁੰਦੇ, ਨਾ ਚੱਕੋ, ਸਾਈਡਸ ਦੇ ਵਿੱਚੋਂ ਛੋਟਾ ਛੋਟਾ ਕੱਪੜਾ ਚੱਕ ਕੇ ਤੁਸੀਂ ਇੱਦਾਂ ਸਟੈਪ ਹੈ ਜਿਹੜਾ ਉਹ ਲੈ ਸਕਦੇ ਹੋਗੇ। ਇਹਦੀ ਨੀਚੋਂ ਵੀ ਫਿਨਿਸ਼ਿੰਗ ਸੋਹਣੀ ਆਊਗੀ ਅਤੇ ਉੱਪਰੋਂ ਵੀ ਬਹੁਤ ਸੋਹਣਾ ਬਣਦਾ ਆ। ਤੁਹਾਨੂੰ ਅਗਰ ਸਮਝ ਦੇ ਵਿੱਚ ਆ ਰਿਹਾ ਗਾ ਤਾਂ ਤੁਸੀਂ ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ, ਆਪਾਂ ਸਾਰਾ ਤੁਹਾਨੂੰ ਇਹ ਕਵਰ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਇਹ ਸਾਰਾ ਆਪਾਂ ਕਰਾਂਗੇ, ਦੋ ਥ੍ਰੈਡ ਦੇ ਨਾਲ ਕਰਾਂਗੇ, ਇੱਕ ਯੈਲੋ ਆਗਾ ਅਤੇ ਇੱਕ ਗ੍ਰੀਨ ਕਲਰ ਆਗਾ। ਤੁਸੀਂ ਦੇਖ ਰਹੇ ਹੋਵੋਗੇ ਜਿਵੇਂ ਜਿਵੇਂ ਆਪਾਂ ਕਰ ਰਹੇ ਹੈਗੇ, ਤੁਸੀਂ ਬਣਾ ਸਕਦੇ ਹੋਗੇ। ਪੈਨ ਇਹਦੇ ਲਈ ਸਕੇਲ ਯੂਜ਼ ਕਰਿਓ, ਜਿੰਨੀਆਂ ਤੁਹਾਡੀਆਂ ਲਾਈਨਾਂ ਸਿੱਧੀਆਂ ਹੋਣਗੀਆਂ ਉਨੇ ਹੀ ਜ਼ਿਆਦਾ ਵਰਕ ਹੈ ਜਿਹੜਾ ਉਹ ਫਿਨਿਸ਼ਿੰਗ ਦੇ ਵਿੱਚ ਹੋਊਗਾ। ਅਗਰ ਤੁਹਾਡੀਆਂ ਲਾਈਨਸ ਟੇਢੀਆਂ ਹੋਣਗੀਆਂ ਤਾਂ ਇਹ ਵਰਕ ਹੈ ਜਿਹੜਾ ਉਹ ਸਿੱਧਾ ਨਹੀਂ ਹੁੰਦਾ, ਮੀਨਸ ਲਾਈਨਾਂ ਟੇਢੀਆਂ ਹੋ ਜਾਂਦੀਆਂ ਨੇ ਅਤੇ ਕੰਮ ਦੇ ਵਿੱਚ ਫਿਨਿਸ਼ਿੰਗ ਨਹੀਂ ਆਉਂਦੀ। ਇਸ ਲਈ ਤੁਸੀਂ ਟਰੇਸ ਕਰਨ ਦੇ ਲਈ ਸਕੇਲ ਦੀ ਵਰਤੋਂ ਜ਼ਰੂਰ ਕਰਨੀ ਆ। ਉਸੇ ਤਰ੍ਹਾਂ ਹੁਣ ਆਪਾਂ ਗ੍ਰੀਨ ਦੇ ਨਾਲ ਬਣਾ ਰਹੇ ਹਾਂਗੇ।
ਗ੍ਰੀਨ ਨਾਲ ਵੀ ਤੁਸੀਂ ਦੇਖ ਰਹੇ ਹੋਗੇ ਮੈਂਨੇ ਸੇਮ ਹੀ ਥਰੈਡ ਯੂਜ਼ ਕੀਤਾ ਆ। ਤੁਸੀਂ ਪੱਟ ਦੀ ਰੀਲ ਨਾਲ ਕਰਨਾ ਆ, ਤੁਸੀਂ ਇਹਦੇ ਨਾਲ ਵੀ ਕਰ ਸਕਦੇ ਹੋ ਅਗਰ ਕਰਨਾ ਗਾ, ਬਟ ਪੱਟ ਦੀ ਰੀਲ ਹੈ ਜਿਹੜੀ ਉਹ ਫੁਲਕਾਰੀ ਲਈ ਫੇਮਸ ਹੁੰਦੀ ਹੈ, ਵੀ ਪੱਟ ਦੀ ਰੀਲ ਦੇ ਨਾਲ ਹੀ ਇਹ ਜਿਹੜੀ ਆਪਾਂ ਉਹ ਫੁਲਕਾਰੀ ਕੱਢਦੇ ਆਂਗੇ। ਤੁਸੀਂ ਦੇਖ ਰਹੇ ਹੋਗੇ ਵੀਡੀਓ ਦੇ ਵਿੱਚ, ਇਸੇ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਤੇ ਮੇਰੇ ਨਾਲ ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਜ਼ਰੂਰ ਕਰਿਓ। ਇੰਸਟਾਗ੍ਰਾਮ ਪੇਜ ਆਪਣਾ Nazaqat _by_harleen ਹੈ ਜੀ, ਉੱਥੇ ਤੁਸੀਂ ਮੈਨੂੰ ਸ਼ੇਅਰ ਜ਼ਰੂਰ ਕਰਿਓ। ਤੇ ਨੈਕਸਟ ਵੀਡੀਓ ਆਪਾਂ ਕਿਸ ਟੌਪਿਕ ਦੇ ਉੱਪਰ ਬਣਾਈਏ, ਤੁਸੀਂ ਇਹ ਵੀ ਮੈਨੂੰ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ WhatsApp ਦੇ ਉੱਪਰ ਜਾ ਕੇ ਸਟੋਰੀ ਦੇ ਵਿੱਚ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਬਹੁਤ ਵਾਰ ਹਰੇਕ ਵੀਡੀਓ ਦੇ ਵਿੱਚ ਇਹੀ ਗੱਲ ਕਹਿੰਦੀ ਹਾਂ ਜੀ ਵੀ ਜਿਹੜੀ ਆਪਣੀ ਵੀਡੀਓ ਹੁੰਦੀ ਹੈਗੀ, ਇਹਨੂੰ WhatsApp ਦੇ ਵਿੱਚ ਜਾ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ।